ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਕਰਦਾ ਸਾਰਿਆਂ ਜਣੇ ਘੈਂਟ ਹੀ ਹੋਣਗੇ। ਮੈਂ ਤੁਹਾਡਾ ਹਰਮਨ ਪਿਆਰਾ Sp Ramgarhia. ਬਾਕੀ ਤੁਸੀਂ ਥੰਬਨੇਲ ਤੋਂ ਵੇਖ ਹੀ ਲਿਆ ਹੋਣਾ ਤੇ ਅੱਜ ਅਸੀਂ ਮਤਲਬ ਦੀਦੀ ਹੋਣਾਂ ਨੂੰ ਮਤਲਬ ਏਅਰਪੋਰਟ ਤੇ ਚੜਾਉਣ ਚੱਲੇ ਆ ਤੇ ਬਾਕੀ ਤੁਸੀਂ ਦੇਖ ਹੀ ਲਿਆ ਹੋਣਾ ਨੇ ਕਿੱਥੇ ਚੱਲੇ ਆ। ਬਾਕੀ ਤੁਸੀਂ ਵਲੌਗ ਦੇ ਨਾਲ ਬਣੇ ਰਹੋ ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਬਾਕੀ ਅਸੀਂ ਸ਼ਾਪਿੰਗ ਕਰਨ ਚੱਲੇ ਹੁਣ, ਹਨਾ ਦੀਦੀ?
ਹਾਂਜੀ।
ਕਿੱਥੇ ਚੱਲੇ ਹੁਣ?
ਮੈਂ ਕਿਹਾ ਆਪਾਂ ਸ਼ਾਪਿੰਗ ਕਰਨ ਚੱਲੇ ਆ ਤੇ ਮੈਂ ਥੋੜਾ ਜਿਹਾ ਮੇਕਅਪ ਦਾ ਸਮਾਨ ਵੀ ਲੈਣਾ। ਐਨ ਮੂਮੈਂਟ ਤੇ ਮੈਨੂੰ ਯਾਦ ਆਇਆ ਕਿ ਮੇਰਾ ਸਮਾਨ ਬਹੁਤ ਜ਼ਿਆਦਾ ਲੈਣ ਵਾਲਾ ਰਹਿੰਦਾ ਵਾ। ਤੇ ਬਾਕੀ ਤੁਸੀਂ ਬਣੇ ਰਹੋ ਐਸਪੀ ਦੇ ਵਲੌਗ ਦੇ ਨਾਲ ਤੇ ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਪੋਰਟ ਕਰੋ ਤੇ ਸੋਹਣੇ ਸੋਹਣੇ ਵਲੌਗ ਆਉਣਗੇ।
ਠੀਕ ਹੈ। ਅਸੀਂ ਆ ਗਏ ਹੁਣ ਗਿਆਨੀ ਗਾਰਮੈਂਟ ਦੀ ਦੁਕਾਨ ਤੇ, ਜਿੱਥੇ ਦੀਦੀ ਹੋਣਾਂ ਨੇ ਕੱਪੜੇ ਕੁੱਪੜੇ ਲੈਣੇ ਆ। ਇਹ ਸਾਡੇ ਅਮਨ ਭਾਜੀ ਆ ਰਹੇ ਆ।
ਮਹਾਰਾਜ।
ਅਮਨ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ? ਠੀਕ ਹੈ।
ਸਤਿ ਸ਼੍ਰੀ ਅਕਾਲ ਦੀਦੀ, ਕਿੱਦਾਂ, ਠੀਕ ਹੋ?
ਵਧੀਆ ਵਧੀਆ, ਤੁਸੀਂ ਦੱਸੋ। ਹਾਂ।
ਹੋਰ ਸੁਣਾਓ, ਠੀਕ ਹੈ?
ਹੋਰ ਸੁਣਾਓ ਮਹਾਰਾਜ, ਕਿੱਦਾਂ ਫਿਰ ਹੈਪੀ?
ਬਾ ਵਧੀਆ। ਬਸ ਨਜ਼ਾਰੇ ਆ। ਅਸੀਂ ਆ ਗਏ ਹੁਣ ਗਿਆਨੀ ਗਾਰਮੈਂਟ ਦੀ ਦੁਕਾਨ ਤੇ, ਤੁਸੀਂ ਦੇਖ ਸਕਦੇ ਆ।
ਅੱਛਾ, ਗਾਂਹ ਦੀ ਗਾਂਹ ਹੀ।
ਆਹੋ, ਗਾਂਹ ਦੇ ਗਾਂਹ ਆ ਬਹੁਤ।
ਮੈਂ ਤੇਰੇ ਨਾ
ਆਏ ਹੁਣ।
ਲਓ ਜੀ।
ਸਾਰੇ ਕੁੜੀਆਂ ਦੇ ਕੱਪੜੇ ਇੱਥੇ ਤੁਸੀਂ ਆ ਸਕਦੇ, ਦੇਖ ਸਕਦੇ।
ਠੀਕ ਜੀ, ਹੈਲੋ।
ਠੀਕ ਹੈ ਜੀ, ਅੱਜ ਅਸੀਂ ਸ਼ਾਪਿੰਗ ਸ਼ਾਪਿੰਗ ਕਰਾਉਣ ਆਏ ਆ, ਤੁਸੀਂ ਦੇਖ ਸਕਦੇ।
ਕਾਫੀ ਵੱਡੀ।
ਭਾਜੀ, ਤੁਹਾਨੂੰ ਹੋਰ ਵੱਡੀ ਮਿਲਣੀ, ਸਾਡੀ ਬਹੁਤ ਕੁਛ ਹੈਗਾ ਜੀ ਦੁਕਾਨ।
ਬਾਕੀ ਠੀਕ ਹੈ ਜੀ।
ਹੋਰ ਵੀ ਜ਼ਿਆਦਾ।
ਨਹੀਂ, ਮੈਨੂੰ ਐਂ ਲੱਗਾ ਵੀ ਮਤਲਬ ਦੁਕਾਨ ਤੁਹਾਡੀ ਹੈ ਆ, ਬਟ ਛੋਟੀ ਹੋਊਗੀ। ਤੁਸੀਂ ਤਾਂ ਮਤਲਬ ਪੂਰਾ ਹੀ ਸਾਰਾ ਇਲਾਕਾ ਹੀ ਮਲ ਛੱਡਿਆ ਜੇ। ਨਹੀਂ, ਪਰ ਬੜੀ ਵਧੀਆ ਲੱਗੀ ਆ ਚੀਜ਼, ਹਨਾ?
ਠੀਕ ਹੈ,
ਕਿੰਨੀ ਵਧੀਆ ਤਰੀਕੇ ਨਾਲ ਬਣਾਈ ਆ, ਕਿੰਨੀ ਘੈਂਟ ਆ।
ਹਾਂਜੀ, ਉੱਪਰ
ਦੇਖ ਸਕਦੇ ਤੁਸੀਂ।
ਆ ਯਾਰ, ਇਹਨੂੰ ਤੁਸੀਂ ਲੈਂਸ ਵੀ ਲਗਾ ਸਕਦੇ ਹੋ, ਮਤਲਬ ਫਰੰਟ ਤੇ।
ਹਾਂ, ਲਾਸਟ ਟਾਈਮ ਮੈਂ ਬਾਲੀ ਗਈ ਸੀ ਵੀਰੇ।
ਓਕੇ,
ਹਾਂ, ਤੇ ਹੁਣ ਮੈਂ
ਆਹ ਦੇਖੋ, ਬਟ ਇਹ ਸ਼ਾਰਟ ਹੈ।
ਆ ਮੈਨੂੰ ਜ਼ਿਆਦਾ ਸ਼ਾਰਟ ਤਾਂ ਨਹੀਂ ਕਿ ਹਾਂ, ਇਹਦੇ ਚ ਲੰਮਾ ਹਾਂ ਹੁੰਦੀਆਂ ਨਾ।
ਇਹ ਤੇ ਵੱਡੀ ਹੈਗੀ ਨਾ ਇੱਕ ਦੇ ਦਿਓ, ਹੈਗੀ ਹੈ,
ਹਾਂ, ਇਹਦਾ ਦੀ ਕੱਲੀ ਟੀ-ਸ਼ਰਟ ਵਾਈਟ ਤੇ ਬਲੈਕ ਲੈਣੀ ਕੱਲੀ ਸਿੰਪਲ।
ਹੈਗੀ ਹੈਗੀ ਹੈਗੀ, ਫੁੱਲ ਬਾਜੂ ਵੀ ਹੈਗੀ ਜੇ।
ਇੰਦਰ ਭਾਜੀ, ਹੂੰ ਕੀ ਮਾਹੌਲ ਚਾਲ ਆ?
ਹਾਂ, ਆਹ ਵਾਲੀ ਚਾਹੀਦੀ ਸੀ।
ਸੋਹਣੀ ਹੈ ਨਾ? ਇਹਦਾ ਵਾਈਟ ਟੀ-ਸ਼ਰਟ ਵੀ ਆਈ ਤੁਹਾਡੀ ਤੇ ਕਿਉਂ ਲੈਣੀ ਹੈ?
ਹਾਂ, ਇਹੀ ਟੀ-ਸ਼ਰਟ, ਹਾਂ, ਟੀ-ਸ਼ਰਟ ਤੇ ਵਧੀਆ ਮਿਲਦੀ ਹੈ, ਬਲੈਕ ਲੈ ਲੂੰਗੀ ਫਿਰ।
ਬਲੈਕ ਦੇ
ਤੈਨੂੰ ਨੀ ਕੋਈ ਆਉਣਾ, ਚੱਲ ਚੱਲੀਏ। ਵੀਰ ਜੀ, ਜਿਹੜਾ ਵੀ ਕੋਟ ਜਿਹਾ ਪਾਈ ਜਾਂਦੀ ਨਹੀਂ ਹੁੰਦਾ ਟੈਟ।
ਖਾਣੇ ਵਿੱਚ ਵੀ ਧਿਆਨ।
ਭਾਜੀ, ਕਿਉਂ ਨਹੀਂ ਆਉਣਾ? ਦੇਖਿਓ ਨਹੀਂ ਆਉਂਦਾ ਹੁਣੇ ਆਫਿਸ 'ਚ।
ਪਹਿਲਾਂ ਪਨੀਰ ਨਹੀਂ ਛੱਡਦੀ, ਪਨੀਰ ਹੋ
ਉਹ ਮੈਂ
ਸਹੀ ਗੱਲ, ਉਹਦੇ ਪਨੀਰ ਵਾਲੀ ਕੋਟੀ ਮੈਂ ਚੱਕ ਲਈ।
ਗਿਆ, ਹੋਰ ਵੀ ਚੀਜ਼ਾਂ ਨਹੀਂ ਛੱਡਦੇ ਹੈਂ।
ਕਿਉਂ ਆਇਆ ਕਿ ਨਹੀਂ?
ਹਾਂ, ਬਿਲਕੁਲ ਵਧੀਆ।
ਹਾਂ।
ਇਹ ਵੱਡਾ।
ਐ ਸਹੀ ਗੱਲ ਆ। ਹੁਣ ਆਇਆ ਏ। ਓਹੋ, ਹੋਰ ਜਾਨ ਕੀ ਹਾਲ ਜੀ? ਠੀਕ ਠਾਕ ਜੀ? ਆ ਗਈ ਨੀ ਚਾਚੀ ਵਾਲਾ, ਕੀ ਹਾਲ ਜੀ? ਠੀਕ ਠਾਕ ਜੀ?
ਬੰਦ ਕਰੋ।
ਕਿੱਧਰ ਗਿਆ ਦੂਸਰਾ?
ਹੋ ਗਿਆ ਹੁੰਦਾ।
ਹੈਂ ਭਾਜੀ, ਭਾਜੀ, ਭਾਜੀ ਕੀ ਹਾਲ ਜੀ ਭਾਜੀ?
ਭਾਜੀ ਤੁਹਾਡੀ ਗੱਲਬਾਤ ਵੀਰ ਜੀ।
ਠੀਕ ਠਾਕ ਜੀ?
ਵਧੀਆ ਨੇ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਮੈਂ ਤੁਸੀਂ ਉੱਧਰ ਦੇਖਣ ਦੇ।
ਨਹੀਂ ਨਹੀਂ, ਕੋਈ ਨਹੀਂ।
ਅਮਨ ਭਾਈ ਆ ਖੁੱਲਾ।
ਹੈ?
ਖੁੱਲਾ ਉਹ।
ਬੋਲਿਆ ਦੇ ਦੇ ਦੇ।
ਇਹ ਜੀ ਹੁਣ ਬੋਲੋ।
ਗਾਲਾਂ ਖਾਣੀ ਹੁਣ।
ਅਰੇ ਬੈਲ ਕਰ
ਹੈਂ?
ਨਹੀਂ, ਐਸਪੀ ਯਾਰ ਬੰਦਾ ਬੜਾ ਹੀ ਆਈ।
ਸਹੀ ਗੱਲ ਹੈ ਯਾਰ।
ਹਾਂ,
ਜਿਹੜਾ ਉਹ ਲੈ
ਘਰ ਨਹੀਂ ਆਪਣੇ ਜਾਂਦਾ।
ਆ ਵੀਰ ਹੋਣਾ ਦੀ ਦੁਕਾਨ ਜੇ ਗਿਆਨੀ
ਗਏ ਨਾ ਇੰਗਲੈਂਡ ਵਾਲੇ ਕੋਲ,
ਘਰੋਂ ਸਾਰੇ ਘਰ ਦੇ ਇਹਦੇ ਗਾਲਾਂ ਕੱਢਦੇ ਇਹਨੂੰ, ਕਹਿੰਦੇ
ਗਾਰਮੈਂਟ ਹੈ ਭਾਜੀ। ਭਾਜੀ
ਹਨਾ, ਘਰ ਦੇ ਗਾਲਾਂ ਕੱਢਦੇ ਨਾ ਇਹਨੂੰ, ਆਂਦੇ ਮੁੰਡਾ ਵਿਗੜ ਗਿਆ, ਘਰੇ ਨਹੀਂ ਹੁੰਦਾ।
ਮੁੰਡਾ ਵਿਗੜ ਗਿਆ। ਸਾਰੇ ਘਰ ਦੇ ਗਾਲਾਂ ਕੱਢਦੇ, ਆਪਣੇ ਘਰ ਹੀ ਨਹੀਂ ਜਾਂਦਾ।
ਇਹਦੇ ਲਾਂਭੇ ਆਉਂਦੇ ਮੈਨੂੰ,
ਹਾਂ ਠੀਕ ਆ,
ਉਹਨੂੰ ਕਹਿੰਦੇ ਆਪਣੇ ਵਰਗਾ ਬਣਾ ਲਓ। ਡੈਡੀ ਤੋਂ ਪੁੱਛਾ ਦੂੰਗਾ ਮੈਂ।
ਵਧੀਆ
ਠੀਕ ਆ, ਠੀਕ ਆ ਭਾਜੀ,
ਵਿਗੜਿਆ ਬੰਦਾ ਜੇ, ਇਹਦਾ
ਹਾਂਜੀ ਵੀਰੇ।
ਠੀਕ ਆ।
ਵੇਖਿਆ ਨਾ ਕਿਤੇ ਉਹਦੇ ਵੀਡੀਓ ਵੀਡੀਓ
ਕੀ ਆ?
ਸਤਿ ਸ਼੍ਰੀ ਅਕਾਲ।
ਕੌਣ ਬੁਲਾ ਰਹੇ? ਅੰਦਰ ਬੁਲਾ ਰਹੇ?
ਹਾਂਜੀ,
ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ?
ਹਾਂਜੀ।
ਆਇਓ ਦੀਦੀ ਇੱਧਰ ਆਇਓ।
ये हमारा चाचे का बेटा है।
ਅੱਛਾ।
और ये हमारे चाचे का बेटा है।
हाँ, ये भी चाचे का बेटा है। ठीक है,
ਇਹ ਤਾਏ ਦਾ ਹੋਇਆ ਜੀ, ਉਹ ਤੇਰੇ ਚਾਚੇ ਦਾ ਹੈ। ਦੋਨੇ ਚਾਚੇ ਚਾਚੇ ਦੇ।
तो मैं तेरे डैडी
ਚਾਚੇ ਚਾਚੇ ਦੇ
ਆਹੋ, ਸਾਰੇ ਚਾਚੇ ਚਾਚੇ ਹੀ ਆ, ਕੋਈ ਨਹੀਂ ਆਪਣੀ ਉਮਰ ਹੁੰਦਾ।
ਚਾਚੇ ਹੀ ਇੱਥੇ। ਆਹੋ। ਸਹੀ ਗੱਲ ਆ। ਦੂਸਰੇ ਪਾਸੇ ਆ ਕੇ ਚੈਕਿੰਗ ਕਰਨਾ ਹੈ।
ਨਹੀਂ, ਫਿਰ ਵੀ ਆ।
ਵਧੀਆ ਚੀਜ਼ ਆ ਜਿਹੜੀ, ਬਿਲਕੁਲ ਅਲੱਗ ਚੀਜ਼ ਹੈ।
ਮੇਰੀ ਗੱਲ ਸੁਣ, ਮੈਨੂੰ ਫਲਾਰ ਵਾਲੀ ਨਾ ਸ਼ਰਟ ਚਾਹੀਦੀ, ਫਲਾਰ ਵਾਲੀ।
ਫਲਾਵਰ ਵਾਲੀ।
ਹਾਂ, ਮਤਲਬ ਕਿ ਉਹ ਮੈਂ ਸਕਰਟ ਦੇ ਨਾਲ ਪਾਉਣੀ ਆ।
ਫਲਾਵਰ ਵਾਲੀਆਂ ਉਹ ਨਹੀਂ ਆ।
ਸ਼ਰਟ ਕਿਹੜੇ ਕਲਰ ਦੀ ਹੈ?
ਸਕਰਟ ਮੇਰੀ ਪਿੰਕ ਕਲਰ ਦੀ ਵੀ ਹੈਗੀ ਆ, ਵਾਈਟ ਵੀ ਹੈਗੀ, ਮੇਰੇ ਕੋਲ ਬਲੈਕ ਵੀ
ਆ ਦੇ ਆ ਦੇ ਦੇ ਦੇ।
ਉਹ ਡਿੱਗ ਗਿਆ,
ਹੈਗੀ।
ਆ ਦੇਖੋ ਤਾਂ 2 in 1 ਜੇ।
ਉਹ ਡਿੱਗ ਗਿਆ ਜਾਂ ਨਹੀਂ ਵੀ ਲੈ ਜਾਓ,
ਹਾਂ,
ਆ ਰੰਗ
ਉਹਨੂੰ ਕੋਈ ਰਖਾ ਦੇ ਸਮਾਨ ਘਰੇ।
ਜੇ।
ਨਹੀਂ, ਮੈਨੂੰ ਕੱਲੀ ਸ਼ਰਟ ਨਹੀਂ ਮਿਲ ਜਾਂਦੀ ਫਲਾਵਰ ਵਾਲੀ? ਮਤਲਬ ਕੱਪੜਾ ਉਹਦਾ ਦੂਜਾ ਹੀ ਹੁੰਦਾ ਵਾ, ਖੁੱਲ ਜਾਂਦਾ ਵਾ।
ਆ ਦੇਖੋ, ਉਹ ਨਹੀਂ ਕੋਰੀਅਨ ਆ।
ਨਹੀਂ ਉਹ
ਹਾਂ, ਆ ਰਹੀ ਆ।
ਹਾਂ।
ਕੋਈ ਨਾ।
ਪਸੰਦ ਨਹੀਂ ਆਉਂਦਾ, ਪਤਾ ਨਹੀਂ ਕੀ ਗੱਲ ਹੁਣ।
ਨਹੀਂ ਨਹੀਂ, ਆ ਸੋਹਣਾ ਵਾ ਵੀਰ ਜੀ, ਆਹ ਬਹੁਤ ਸੋਹਣੀ ਫਰੋਕ ਆ, ਸੱਚੀ ਟੱਚ ਵਿੱਚ।
ਹੁਣ ਬੋਲੀ
ਇਹਦੇ ਚ ਵੇਖੋ ਸਾਈਜ਼ ਵੀ ਖੁੱਲਾ ਹੈਗਾ ਤੇ ਇਹ ਹੁਣ ਆਇਆ।
ਪਹਿਲੋਂ ਘੱਟ ਖਾਇਆ ਕਰੋ, ਘੱਟ ਖਾਇਆ ਕਰੋ।
ਐਕਸਲ ਆ।
ਆਹੋ ਕਿ ਨਹੀਂ ਇੰਦਰ, ਪਨੀਰ ਦੀ ਮੱਤ ਦੇਈ ਜਾਂਦੇ ਪਹਿਲਾਂ, ਹੁਣ ਜਾ ਕੇ ਫੇਰ ਦੇਣੀ ਪੈਣੀ ਲੱਗਦਾ ਮੱਤ।
ਠੰਡਾ।
ਆ ਵੇਖਿਓ, ਆਊਗੀ ਆ ਨਾਲ ਆ ਪਈ ਨਾਲ ਆ ਕੋ
ਮੈਂ ਉਦਾਂ ਦੇ ਪਾਉਂਦੀ ਨਹੀਂ।
ਨਹੀਂ ਨਹੀਂ, ਨਾਲ ਇਦਾਂ ਹੈ, 2 in 1 ਹੈ।
ਆ ਹੈਗੀ ਆ। ਆ ਇਹ ਆ ਜਾਣਾ ਮੇਰੇ ਖਿਆਲ ਸਹੀ ਹੈ।
ਇਹ ਆਊਗਾ ਵੀ।
ਚੈੱਕ ਕਰ ਵੀਰ ਹੋਣੀ ਕੋਈ ਕਮੀ ਨਹੀਂ ਛੱਡਣ ਦੇ ਦਿਖਾਉਣ ਦੀ, ਮੈਡਮ ਨਾ ਪਸੰਦ ਕਿ ਨਹੀਂ?
ਮੈਂ ਇੱਕ ਵਾਰ ਦੀਦੀ ਆਹ ਟਰਾਈ ਕਰਕੇ ਆਵਾਂ, ਹਨਾ?
ਕਰੋ ਕਰੋ ਟਰਾਈ।
ਕਰੋ ਕਰੋ।
ਸਹੀ ਗੱਲ ਹੈ ਕਿ ਨਹੀਂ?
ਇੱਕ ਵਾਰ ਟਰਾਈ ਕਰਕੇ ਆਉਂਦੀ ਆ।
ਭਰਾ ਸਾਰਿਆਂ ਦਾ ਇਹੀ ਆ, ਕੁੜੀਆਂ ਦਾ ਤਾਂ ਇਦਾਂ ਹੀ ਆ।
ਵਧੀਆ।
ਅੱਛਾ ਉਹ ਭਾਜੀ ਫੇਰ ਇੱਧਰ ਆਓ।
ਆ ਵੇਖਿਓ ਇਹ ਰਾਉਂਡ ਫਿਰ।
ਭਾਜੀ ਕਹਿੰਦੇ ਆ ਚੱਕ,
ਆ ਦੇਖੋ, ਇਹ ਵੀ ਬੜੀ ਸੋਹਣੀ ਆ।
ਸਹੀ ਗੱਲ ਆ ਵੀ ਸੋਹਣਾ।
ਭਾਜੀ ਕਹਿੰਦੇ ਜਾਣ ਨਹੀਂ ਦੇਣਾ।
ਆਹ ਬਾਗ ਟਰਾਈ ਕਰ।
ਆ ਵੇ
ਇਹ ਆ ਜਾਣੀ ਆ।
ਲੁਕ ਜਾਣਾ ਮੈਂ।
ਭਾਵੇਂ ਤੁਸੀਂ
ਉਹ ਨਹੀਂ, ਹਰ ਇੱਕ ਚੀਜ਼ ਵਧੀਆ ਲੱਗਦੀ, ਲੌਂਗ ਸੋਹਣੀ ਲੱਗਦੀ
ਇਹ ਰੋਲ ਜੂ ਥੱਲੇ।
ਸੋਹਣੀ ਜੇ ਵੈਸੇ।
ਚੀਜ਼।
ਆ
ਥੱਲੇ ਰੋਲ ਜੂ ਇਹ ਤਾਂ।
ਰੁਲ ਜਾਣੀ ਵੀਰੇ, ਨਾਲ ਤੁਹਾਨੂੰ ਪਤਾ ਮੈਂ ਘੁੰਮਣ ਜਾ ਰਹੀ ਹਾਂ, ਫਿਰ ਉੱਥੇ ਤਾਂ ਇਦਾਂ ਦੇ ਮੈਂ ਕਿਹਾ ਠਹਿਰ ਜਾਣਾ। ਆਹ ਦੇਖ।
ਲੈ ਵੀ ਕੱਢੋ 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 ਕੀ ਆਈ ਭਾਈ ਹੁਣ ਛੱਡਣ ਨਹੀਂ ਦੇ।
ਫੇਰ ਕੱਢਾਂ। ਲਓ ਜੀ, ਇੱਕ ਹੋਰ
ਫੇਰ ਫੇਰ ਆਓ।
2 in 1।
ਉਹ ਮੁੜ ਗਏ।
ਮੁੜ ਕੇ ਮੁੜ ਕੇ ਮੁੜ ਕੇ ਭਾਈ।
ਵੇ ਮਾਮਾ ਟੋਪ ਵਿੱਚ ਪੈ ਇਹ ਤਾਂ ਮੈਂ ਕਰਨਾ ਜੇ ਟਾਈਮ ਲੱਗਦਾ
ਹਾਂ, ਡਨ।
ਹੁਣ ਸੋਹਣੀ ਆ।
ਮੇਰੇ ਭਰਾਵਾਂ ਨੂੰ ਪਸੰਦ ਤਾਂ ਫਿਰ ਲਏਂਗੇ।
ਲੈਂਦਾ।
ਦਫ਼ਤਰ ਆ ਗਏ, ਸਰਕਾਰੀ ਦਫ਼ਤਰ।
ਅਰੇ ਸਰਕਾਰੀ ਦਫ਼ਤਰ ਲੈਂਦਾ ਸੀ ਆਪਣੇ।
ਹਾਂਜੀ ਸਰ।
ਇਹ ਗੁਪਤ ਰੱਖਿਆ ਨਾ ਭਾਜੀ ਆਪਾਂ ਸਰਕਾਰੀ।
ਹਾਂਜੀ ਹਾਂਜੀ, ਠੀਕ ਹੈ। ਇਹ ਮੈਡਮ ਨਹੀਂ ਆਏ ਆ। ਕੀ ਇੱਥੋਂ ਦਾ ਕੀ ਕਰਨ ਲੱਗੇ ਹੁਣ ਸਰ? ਇੱਥੋਂ PR ਲੈਣੀ ਇੱਥੋਂ ਸਿੱਧੀ PR।
ਉਹਨਾਂ ਕੋਲ ਪਹਿਲਾਂ ਹੀ ਹੈਗੀ ਹੈ ਪੀਆਰ ਆਲਰੇਡੀ।
ਠੀਕ ਹੈ ਜੀ, ਕਿਆ ਬਾਤ।
ਆ ਮਾਡੀ ਕਾਪੀ ਤੇ ਚਲੇ ਗਿਆ।
ਹੁਣ ਕਾਹਦੀ ਪੀਆਰ
ਤੇ ਆ ਨਾਲ ਇਹ ਦੂਜੇ ਮੁੰਸ਼ੀ ਮੁੰਸ਼ੀ ਰੱਖੇ ਨਾਲ।
ਹਾਂਜੀ ਹਾਂਜੀ।
ਉਹ ਭਾਈ ਮੈਂ ਕਾਪੀ ਭਰਨ ਤੇ ਰੱਖਿਆ। ਮੈਂ ਇੱਥੇ ਲਿਖਦਾ ਕਿਹੜੇ ਦੇਸ਼ ਜਾਣਾ ਕਿੰਨੇ।
ਹਾਂ, ਠੀਕ ਹੈ,
ਇਹਨਾਂ ਨੂੰ ਹਿਸਾਬ ਕਰਨਾ ਤਾਂ ਰੱਖਿਆ, ਪੈਸੇ ਫਿਰ ਇਹੋ ਫੜਦੇ ਨਾ।
ਕਿਆ ਬਾਤ ਹੈ।
ਵੀਰੇ, ਤੁਸੀਂ ਰੀਅਲ ਬ੍ਰਦਰ ਹੋ ਤਿੰਨੇ?
ਹਾਂਜੀ ਹਾਂਜੀ, ਨਹੀਂ ਮੇਰੇ ਚਾਚੇ ਦੇ ਬੇਟੇ ਨੇ।
ਹਾਂਜੀ, ਇਹ ਨਹੀਂ, ਇਹ ਚਾਚਾ ਜੀ ਦਾ ਬੇਟੇ।
ਸਾਡੀ ਜੁਆਇੰਟ ਫੈਮਿਲੀ ਸਾਰੀ।
ਮੈਂ ਹਾਂਜੀ, ਸਾਡੀ
ਅੱਛਾ ਅੱਛਾ ਅੱਛਾ,
ਹਾਂਜੀ।
ਜੁਆਇੰਟ ਫੈਮਿਲੀ ਹੈ ਸਾਰੀ।
ਹੂੰ
ਬਹੁਤ ਵਧੀਆ ਗੱਲ ਹੈ ਫਿਰ।
ਸਾਰੇ ਅਸੀਂ ਰਲ ਕੇ ਕੰਮ ਕਰਦੇ ਹਾਂ।
ਨਹੀਂ, ਬਹੁਤ ਵਧੀਆ ਗੱਲ। ਅੱਜ ਦੇ ਟਾਈਮ ਤੇ ਤੁਹਾਨੂੰ ਪਤਾ ਕੌਣ ਏਦਾਂ ਕਰਦਾ ਹਨਾ?
ਹੂੰ ਆਹ ਵੇਖੋ।
ਬਿਲਕੁਲ ਬਿਲਕੁਲ।
ਤੇ ਮਾੜਾ ਜਿਹਾ ਵਲੌਗ ਦੇ ਵਿੱਚ ਦੱਸ ਦੋ।
ਵੀਰੇ ਜਮਾ ਵੀਰੇ ਤੁਹਾਡਾ ਭੁਲੇਖਾ ਨਹੀਂ ਪੈਂਦਾ ਕਿਸੇ ਨੂੰ?
ਪੈ ਜਾਂਦਾ ਕਈ ਵਾਰ।
ਭੁਲੇਖਾ ਲੱਗ ਜੋ।
ਤੁਹਾਨੂੰ ਫਾਇਦਾ ਦੱਸੋ ਕਿ ਨਹੀਂ?
ਉਹ ਜਮਾ ਹੀ ਨਹੀਂ ਪਤਾ ਲੱਗ ਰਿਹਾ, ਕੁਛ ਵੀ ਨਹੀਂ ਪਤਾ, ਜਮਾ ਡਿਫਰੈਂਸ ਜਮਾ ਹੀ ਨਹੀਂ ਹੈਗਾ।
ਨਹੀਂ ਹੈਗਾ ਇਹ ਰੋਜ਼ ਰੋਜ਼ ਵੇਖੋਗੇ ਫੇਰ।
ਜੇ ਇਹਨਾਂ ਦੀ ਸਹੇਲੀ ਸੁਹੇਲੀ, ਮੇਰੀ ਗੱਲ ਸੁਣ, ਜੇ ਇਹਨਾਂ ਦੀ ਸਹੇਲੀ ਸੁਹੇਲੀ ਹੋਵੇ ਫਿਰ ਕੀ ਫਰਕ ਪਊਗਾ?
ਉਹਨੇ ਕੱਲ ਵੇਲੇ ਵਾਲੀਗਾ ਇੱਕੋ ਜਿਹੀ ਗੱਲ ਵੀ।
ਹੈ, ਜੇ ਸਹੇਲੀ ਨੂੰ ਮਿਲ ਜਾਓਗੇ ਕੀ ਫਰਕ ਪਊ ਤੁਹਾਡਾ?
ਤੇਰੀ ਨੂੰ ਮਿਲਣਗੇ ਪੁੱਛ ਲਈ। ਚੰਗਾ ਰਿਹਾ ਹੁਣ, ਚੰਗਾ ਰਿਹਾ। ਓਏ ਹੋਏ।
ਬੜਾ ਕਹਿੰਦੇ
ਕਿਉਂ ਬੇਇੱਜ਼ਤੀ ਕਰਾਉਣ ਡਿਆ ਤੁਸੀਂ?
ਆਈ ਹੁਣ ਆ ਇਹਨੇ ਹੁਣ ਕੱਟ ਲੈਣੀ ਆ, ਇਹ ਤਾਂ ਕੱਟ ਲੈਣੀ ਇਹਨੇ।
ਓ ਜਾ। ਨਹੀਂ ਨਹੀਂ ਕੱਟੂ, ਨਹੀਂ ਕੱਟੂ ਨਾ, ਨਹੀਂ ਕੱਟੂ, ਜਾ ਹੋਰ ਦਾ ਨਹੀਂ ਕੱਟਦਾ।
ਵੀਡੀਓ ਨਾ ਕੱਟੀ ਹੋਣੇ ਵਾਲੀ, ਹੁਣ ਪਤਾ ਲੱਗਣਾ ਚਾਹੀਦਾ ਸਹੇਲੀ ਨੂੰ ਕਿਹੜੇ ਮਿਲ ਕੇ ਆਏ।
ਠੀਕ ਆ।
ਨਹੀਂ ਵੀਰੇ, ਕੀ ਤੁਹਾਡੇ ਚ ਕੀ ਡਿਫਰੈਂਸ, ਆਪਦੇ ਮੂੰਹ ਬੋਲ ਕੇ ਦੱਸੋ ਨਾ।
ਨਿਸ਼ਾਨੀਆਂ ਇਹਨਾਂ ਤੇ ਆਪਾਂ ਨਿਸ਼ਾਨੀਆਂ ਲਾਈਆਂ, ਕਾਲਾ ਪੇਂਟ ਲਾਇਆ ਇੱਕ ਦੇ।
ਨਹੀਂ ਨਹੀਂ, ਆ ਦੇਖੋ ਤੇਰੇ ਕੋਲੇ ਕੱਟ ਹੈਗਾ।
ਨਹੀਂ, ਮੈਨੂੰ
ਮੇਰੇ ਕੱਟ ਹੈਗਾ, ਦੇਖੋ ਗੌਰ ਨਾਲ ਦੇਖੋ, ਇੱਥੇ ਕੱਟ ਹੈਗਾ। ਨਹੀਂ, ਜਿਹੜਾ ਰੋਜ਼ ਰੋਜ਼ ਵੇਂਦਾ ਤੇ ਜਿਹੜਾ ਬੰਦਾ ਉਹਨੂੰ ਪਤਾ ਲੱਗ ਜਾਂਦਾ ਪਤਾ।
ਤੈਨੂੰ ਫਿਰ ਨਾਮ ਕੀ ਤੁਹਾਡਾ, ਕੀ ਨਾਮ?
ਇਹਦਾ ਨਵਰਾਜ ਆ, ਮੇਰਾ ਰਾਜ ਕੁੰਵਰ।
ਰਾਜ।
ਕੁੰਵਰ।
ਰਾਜ ਕੁੰਵਰ, ਇੱਕ ਦਾ ਨਾਮ ਨਵਰਾਜ ਕੰਬੋਜ ਹੈ, ਇੱਕ ਦਾ ਨਾਮ ਰਾਜਕੁੰਵਰ ਕੰਬੋਜ ਹੈ।
ਆਇਆ ਨਹੀਂ ਆ ਗਈ।
ਨਾਮ
ਵਾਹ ਵਾਹ।
ਹਲੇ ਤੂੰ ਦੱਸ ਕੇ ਨਹੀਂ ਆਏ।
ਸਨੈਪਚੈਟ ਤੇ ਆਈਡੀ ਹੈਗੀ ਸਨੈਪਚੈਟ ਤੇ?
ਹੁਣ ਪਨੀਰ ਵਾਲੇ ਵੇਖੀ ਜਾਂਦੇ
ਠੀਕ, ਤੁਹਾਡੇ ਨਾਲ
ਪਕੌੜਿਆਂ ਨੇ ਜੂਮ ਮਾਰਨ ਦੇ ਪੂਰਾ ਏ।
ਹੈਂ
ਤੇਰਾ ਧਿਆਨ ਪਕੌੜਿਆਂ ਤੋਂ, ਹੋਰ ਕਿਹਦਾ ਧਿਆਨ ਹੈ?
ਨਹੀਂ ਨਹੀਂ, ਅਮਨਪ੍ਰੀਤ ਵਾਲੀ,
ਹੈਂ
ਹਾਂਜੀ।
ਅਮਨਪ੍ਰੀਤ ਵਾਲੀ ਵੇਖੋ।
ਪਕੌੜਿਆਂ ਦਾ ਧਿਆਨ ਇਹਦਾ ਐਸਪੀ ਦਾ ਹੈ।
ਕਿੱਧਰ?
ਪਕੌੜਿਆਂ ਵਾਲੇ।
ਠੀਕ ਹੈ ਭਾਈ।
ਗਿਆਨੀ, ਹਾਂ ਹਾਂ, ਹੈਗੀ ਹੈਗੀ ਹੈ, ਹੈਗੀ।
ਆਹ ਵੇਖੋ, ਮੈਂ ਤੁਹਾਨੂੰ ਐਡ ਆ
ਹਾਂਜੀ, 9210 ਹਨਾ? ਜਾਂ ਅਮਨਪ੍ਰੀਤ 9210
ਨਹੀਂ, ਮੈਂ ਤੁਹਾਨੂੰ ਆਹ ਦੇਖੋ ਮੈਸੇਜ
ਹੂੰ
ਆ।
ਕੀਤਾ ਹੈਲੋ ਦਾ।
ਫੜੋ ਐਸਪੀ ਵੀਰੇ, ਆ ਵੀ ਖਾਣੇ ਪੈਣੇ ਤੁਹਾਨੂੰ ਹੁਣ।
ਠੀਕ ਹੈ ਜੀ। ਤਰਲੇ ਮਾਰ ਕੇ ਬੈਠੀ ਆ।
ਕਿਵੇਂ ਹਾਏ, ਬਦਲਾ ਲੈ ਗਿਆ।
ਆ ਆ ਗੱਲ ਆ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਇੱਕ
ਐਸਪੀ ਝੂਠ ਮਾਰਦਾ ਜੇ। ਮੈਂ ਦੀਦੀ ਨੂੰ ਕਿਹਾ ਸੀ, ਦੀਦੀ ਤੁਸੀਂ ਚੇਅਰ ਤੇ ਬੈਠੋ ਮੇਰੇ, ਮੈਂ
ਹਾਂ,
ਆ ਆ
ਤੁਹਾਡੀ ਫੋਟੋ ਖਿੱਚਣੀ ਹੈ।
ਕਿੱਡੀ ਬੇਇੱਜ਼ਤੀ, ਇਹਦੀ ਬੇਇੱਜ਼ਤੀ ਅਸੀਂ ਰੱਜ ਕੇ ਕੀਤੀ ਨਾ, ਆਪ ਦਲੀਲ ਹੋਇਆ ਜਾ ਕੇ ਤੇ ਪਿਆ।
ਨਹੀਂ। ਠੀਕ ਹੈ ਮੈਡਮ, ਇੱਕ ਮਿੰਟ ਗੱਲ ਸੁਣੋ। ਆ ਮੰਡੇ ਦੀ ਆਪਾਂ ਕਰਨਾ ਦੱਸੋ ਯਾਰ, ਬਾਹਰ ਭੇਜਣਾ,
ਕੀ ਕਰਨਾ ਮੁੰਡੇ ਦਾ?
ਤੁਸੀਂ ਇਹ ਮੈਨੂੰ ਤੁਸੀਂ ਦੱਸੋ ਕਿੱਥੋਂ ਦੀ ਫਾਈਲ ਲਾਉਣਾ ਚਾਹੁੰਦੇ ਹੋ?
ਬਾਹਰ ਭੇਜਣਾ, ਦੱਸੋ ਹੁਣ।
USA USA.
ਹੈ, USA, okay, ਠੀਕ ਆ।
ਹਾਂ,
ਤੁਹਾਡਾ ਸਿਰਫ ਸਾਨੂੰ ਪਾਸਪੋਰਟ ਚਾਹੀਦਾ ਵਾ, ਠੀਕ ਆ? ਤੁਹਾਡੀ ਕਿਸੇ ਥਾਂ ਦੀ ਰਿਫਿਊਜ਼ਲ ਤਾਂ ਨਹੀਂ ਹੈਗੀ?
ਓਏ
ਓਏ ਓਏ
ਤੇ ਤੁਸੀਂ
ਚੰਗੇ ਪੈਸੇ ਠੱਗ ਸਕਦੇ ਆ।
ਖੋਲ ਲਿਆ ਆਪਾਂ ਇਮੀਗ੍ਰੇਸ਼ਨ।
ਨਹੀਂ, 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 ਇਹ ਮੇਰੀ ਕੁਰਸੀ ਤੇ ਬੈਠੇ ਨੇ ਜਿਹੜੇ ਫੋਨ ਨਹੀਂ ਦੇ, ਤੁਹਾਡਾ ਮੁੰਡਾ ਆਪਾਂ ਫੜ ਲਿਆ ਜੀ, ਇੰਨੇ ਪੈਸੇ ਜਮ੍ਹਾਂ ਕਰਾਓ, ਫਰਾਡ ਕਾਲ ਜਿਹੜੀਆਂ ਹੁੰਦੀਆਂ।
ਆਹ ਬੋਲੋ, ਫਰਾਡ ਕਾਲ ਤੇ ਬੋਲ ਇੱਧਰ। ਉਹ ਬੋਲ ਸਹੀ, ਮਾਈਕ ਤੇ ਕੀ? ਨਹੀਂ, ਨਹੀਂ।
ਕਿਹੜੇ ਲੋਕਾਂ ਨੇ
ਰਹਿਣ ਦੇ, ਕਿਤੇ ਪੁਲਿਸ ਨਾਲ ਅਟੈਚ ਨਾ ਹੋ ਜਾਏ।
ਉੱਪਰ ਆ ਗਏ ਆ, ਉੱਪਰ ਇਹਨਾਂ ਦਾ ਮਤਲਬ ਮੁੰਡਿਆਂ ਦਾ ਸ਼ੋਰੂਮ ਤਿਆਰ ਹੋ ਰਿਹਾ। ਕਿੰਨਾ ਕੁ ਚਿਰ ਲੱਗ ਜਾਣਾ?
ਯਾਰ, ਘੱਟੋ ਘੱਟ ਮਹੀਨਾ ਤੇ ਲੱਗੂਗਾ ਮੇਰੇ ਮਹੀਨਾ ਲੱਗੂਗਾ।
ਹੈਂ? ਠੀਕ ਹੈ ਜੀ।
ਆਹ ਵੀ ਟਿਊਬ ਹੈ ਮਾਮਾ, ਇਹ ਕਿੱਡੀ ਤਗੜੀ ਲੱਗੀ।
ठीक है जी। सर, कितना टाइम लगेगा?
एक महीना लग जाएगा।
सर, क्या क्या रख रहे हो? शूज़ भी रख रहे हो ਨਾਲ?
नहीं, नहीं सर, वो नहीं हम रख रहे, हम सिर्फ कपड़े रख रहे हैं।
ठीक है जी, ओके।
ਬਨੈਣ ਹੋ ਗਿਆ, ਕੱਛਾ ਹੋ ਗਿਆ, ਐਵਰੀਥਿੰਗ ਅਵੇਲੇਬਲ ਹੈ।
ਠੀਕ ਹੈ, ਮੁੰਡਿਆਂ ਲਈ।
ਹਾਂ, ਮੁੰਡਿਆਂ ਲਈ ਹਰ ਇੱਕ ਚੀਜ਼ रखेंगे यार।
ਠੀਕ ਹੈ ਸਰ, ਦੇਖ ਸਕਦੇ। ਇਹ ਦੇਖੋ। ਜਗਦੀ ਹੈ, ਜਗਦੀ ਹੈ। ਜਗਮਗ ਤਾਂ ਪੂਰੀ ਹੁੰਦੀ ਖਾਂਦੀ ਹੁਣ। ਕੱਪੜੇ ਰੱਖ ਲਓ, ਰੱਖ ਲਓ, ਰੱਖ ਲਓ ਹੁਣ। ਆ ਗਏ ਅਸੀਂ ਹੁਣ। ਗਾਇਸ, ਅਸੀਂ ਆ ਗਏ ਹੁਣ, ਗੱਡੀ ਦੇ ਵਿੱਚ ਬਹਿ ਗਏ ਫਿਰ।
ਮੇਰੇ ਘਰ
ਕਿੱਦਾਂ ਲੱਗਾ ਜੀ? ਕਿੱਦਾਂ ਲੱਗਾ?
ਬਹੁਤ ਵਧੀਆ, ਬਹੁਤ ਜ਼ਿਆਦਾ। ਮਤਲਬ ਮੈਂ ਸੀਰੀਅਸਲੀ ਕੱਪੜੇ ਦੇਖ ਕੇ ਹੈਰਾਨ ਸੀ। ਪਹਿਲੇ ਨਾ ਜਿਨ੍ਹਾਂ ਨੇ ਮੇਰੇ ਚੋਇਸ ਦੇ ਕੱਪੜੇ ਕੱਢਤੇ, ਮੈਨੂੰ ਬੜੇ ਪਸੰਦ ਆ। ਮੈਨੂੰ ਤਾਂ ਆਉਣੇ ਆਉਣੇ ਮੇਰੇ ਭਰਾ ਨੂੰ ਕੱਪੜੇ ਪਸੰਦ ਆ ਰਹੇ ਸੀ।
ਠੀਕ ਹੈ ਜੀ।
ਸੱਚੀ ਬਹੁਤ ਸੋਹਣੇ ਕੱਪੜੇ ਆ।
ਠੀਕ ਹੈ ਜੀ, ਬਾਕੀ ਘਰੇ ਜਾ ਕੇ ਮਿਲਦੇ ਆ ਫਿਰ ਤੁਹਾਨੂੰ, ਫਿਰ ਉੱਥੇ ਤਿਆਰੀਆਂ ਤਿਊਰੀਆਂ ਕਰਕੇ।
ਉਹਦਾ ਅੱਧਾ ਘੰਟਾ ਰਹਿ ਗਿਆ ਏਅਰਪੋਰਟ ਜਾਣ ਚ। ਓ ਮਾਈ ਗੌਡ, ਕੋਈ ਤਿਆਰੀ ਨਹੀਂ ਸੱਚੀ।
ਮੌਕੇ ਤੇ ਤਿਆਰੀ ਹੋ ਰਹੀ, ਮੌਕੇ ਤੇ।
ਸੱਚੀ ਗੱਲ ਆ। ਮੈਨੂੰ
ਠੀਕ ਹੈ ਜੀ। ਇੱਕ ਅਟੈਚੀ ਹੋ ਗਿਆ ਤਿਆਰ। गाइस, ये है ਅਟੈਚੀ, ਇੱਕ ਤਿਆਰ ਹੋ ਗਿਆ ਹੈ, ਇੱਕ रहता है।
ਜਮਾਂ ਨਹੀਂ ਹੈਲਪ ਕਰਾਉਣ ਡਿਆ ਕੋਈ ਪਤਨੀ ਦੀ।
ਹੈਂ?
ਕੋਈ ਤਿਆਰੀ ਨਹੀਂ ਕਰਾਉਣ ਡਿਆ ਪਤਨੀ।
ਲਿਆਓ ਭਾਈ।
ਆਹ ਨਹੀਂ, ਆਹ ਭਰ ਵੀ ਦੋ ਦਿਨ ਲੱਗਣਾ।
ਮੈਂ ਹਲੇ ਏਅਰਪੋਰਟ ਲਈ ਤਿਆਰ ਹੋ ਰਹੀ ਹਾਂ।
ਜੀ।
ਮੈਨੂੰ ਚੁੱਕਿਆ ਨਾ, ਮੈਂ ਚੁੱਕੀ ਨਹੀਂ ਆ।
ਬਾਕੀ ਰੈਡੀ ਸ਼ੈਡੀ ਹੋ ਗਏ ਬਸ ਆਪਾਂ ਮੈਡਮ।
ਉਧਰ ਭਾਰ ਤੋਲੀਏ।
ਹਾਂਜੀ।
ਭਾਰ ਤੋਲਣਾ।
ਭਾਰ ਤੋਲਣਾ। ਜਾਓ ਮੰਮੀ, ਕੰਡਾ ਲਿਆ ਕੇ ਦਿਓ। ਕੰਡਾ, ਕੰਡਾ ਲਿਆ ਕੇ ਦਿਓ।
ਉੱਥੇ ਲੈ ਚੱਲ।
ਇੱਥੇ ਆ ਗਿਆ। ਬਸ ਕਰ। ਆ ਗਏ।
ਕੰਡਾ। ਬਸ ਮੇਕਅਪ।
ਉੱਤੇ ਰੱਖ ਉੱਪਰ।
ਚਾਰਜ ਉਧਰ ਲਾ ਲਾ।
ਓਹੋ ਮੰਮੀ, ਸੌਰੀ, ਮੈਂ ਬਹੁਤ ਲੇਟ ਹੋ ਗਈ ਆ। ਮੈਂ ਐਂਟਰ ਹੋਣਾ ਸੀਗਾ 7 ਵਜੇ। ਆਪਾਂ 8 ਵਜੇ ਤੱਕ ਪਹੁੰਚਾਂਗੇ ਏਅਰਪੋਰਟ, ਹੈ ਨਾ? ਓ ਸ਼ਿਟ।
ਕੰਮ ਹੋ ਗਿਆ ਬਾਹਰ। ਚੱਲ ਰੱਖ।
ਤੇਰਾ ਬੱਤੀ ਗਈ।
ਓਹੋ।
ਇਹ ਨਹੀਂ ਚੱਲਣਾ ਇੱਥੇ।
ਤੂੰ ਤਾਂ ਨਹੀਂ ਕਿਸ ਲਾਤਾ ਆਪਣੇ ਤੋਂ ਵੀ ਹੋ ਕਿਤੇ?
ਮੈਂ
ਇੱਧਰ ਪਏ ਪਿੱਛੇ।
ਚੱਲ ਨਹੀਂ ਬੰਨੀ ਹੁਣ।
ਇੱਧਰ ਪਟਾਕੇ ਪੈ ਗਏ।
ਓ ਸ਼ਿਟ।
ਕੱਢ ਦੇ ਹੁਣ ਬੰਦ ਲੱਗੀ।
ਚੱਕ। ਹੌਲੀ ਰੱਖੀ, ਹੌਲੀ ਜੀ, ਹੌਲੀ ਜੀ। ਛੱਡ ਦੇ, ਛੱਡ, ਛੱਡ ਦੇ, ਛੱਡੀ, ਛੱਡ ਦੇ ਤੂੰ, ਛੱਡ। ਹੱਸ ਜਾ ਕੇ ਮੜਾ ਉੱਥੋਂ ਪਿੱਛੇ ਕਰ ਮੜਾ ਇਹਨੂੰ।
ਕਿੰਨੇ ਕਿਲੋ ਪਾਉਣਾ?
ਛੱਡੀ, ਛੱਡ ਦੇ ਤੂੰ।
ਜ਼ਿਆਦਾ 2 ਕਿਲੋ, 2.5 ਕਿਲੋ ਜ਼ਿਆਦਾ,
2.5 ਕਿਲੋ ਜ਼ਿਆਦਾ ਵਾ।
2.5 ਕਿਲੋ ਜ਼ਿਆਦਾ।
2.5 ਕਿਲੋ ਜ਼ਿਆਦਾ।
ਮੇਰਾ ਚਾਰਜਰ ਪਤਾ ਕਿੱਥੇ ਰੱਖਿਆ ਈ?
ਲਓ ਵੀ ਗਾਇਸ, ਆਇਆ ਆਇਆ।
ਮੇਰਾ ਚਾਰਜਰ ਪਤਾ ਕਿੱਥੇ ਰੱਖਿਆ ਈ?
ਇਹ ਤੂੰ ਕਿੱਧਰ?
ਆ ਲਈ ਇਹ ਸਮਾਨ ਹੈ।
ਆ ਰੱਖ ਲੈ, ਮੇਰੇ ਨਾਲ ਰੱਖ।
ਹਾਂ, ਚਲੋ ਯਾਰ।
ਮੈਂ ਕੱਲ ਤੋਂ ਸੱਟ ਲੱਗੀ ਤਾਂ ਮੇਰੇ ਨਹੀਂ ਨਹੀਂ ਨਹੀਂ।
ਚਲੋ। ਲਓ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ ਏਅਰਪੋਰਟ। ਤੁਸੀਂ ਦੇਖ ਸਕਦੇ, ਹੁਣ ਹੋਣ ਲੱਗੀ ਐਂਟਰੀ।
ਕਿੱਥੇ ਹੋਣੀ ਐਂਟਰੀ?
ਕਿੱਥੋਂ?
ਇੱਥੋਂ ਆ ਵੇਖੋ ਭਾਜੀ, ਅੱਗੋਂ ਅੱਗੋਂ ਆ ਵੇ।
ਗਾੜੀ
ਚਲੋ
ਪਿੱਛੇ ਵੇਖ ਕੇ ਲੋ ਟਰਨ ਮਾਰਨਾ।
ਠੀਕ ਹੈ ਜੀ,
ਵਾਹ ਸੱਚੀ।
ਚਾ ਮਿਹਰ ਕਰੀ।
ਏਅਰਪੋਰਟ ਤੇ ਜਾਣ ਕੇ ਮੇਰੀ ਧੜਕਣ ਹੀ ਤੇਜ਼ ਹੋ ਗਈ ਆ, ਮਤਲਬ ਫੀਲਿੰਗ ਜੀ ਆ ਰਹੀ ਹੈ ਨਾ ਵਧੀਆ ਵਧੀਆ। ਹਾਂ ਸੱਚੀ ਪਾਤਸ਼ਾਹ।
ਵਰਲਡ ਦੇ ਵਿੱਚ ਇੱਕੋ ਹੀ ਮਤਲਬ ਇਹ ਹੈਗਾ ਏਅਰਪੋਰਟ ਜਿਹਦੇ ਅੰਦਰ ਗੁਰਦੁਆਰਾ ਵੀ ਹੈਗਾ ਜੀ। ਤੁਸੀਂ ਦੇਖ ਸਕਦੇ ਆ, ਤੁਸੀਂ ਮੇਰਾ ਵਲੌਗ ਦੇਖ ਸਕਦੇ, ਉਹ ਵੀ ਅਪਲੋਡ ਕੀਤਾ ਕਿ ਨਹੀਂ?
ਕੀਤਾ ਬਿਲਕੁਲ ਵੀਰ ਜੀ।
ਐਂਟਰੀ ਦੇਖ ਸਕਦੇ ਆ, ਲੋਕੀ ਆ ਰਹੇ ਆ
ਕਹਿ ਨੂੰ।
ਸਿੱਧੀ ਹਾਂ।
ਸਿੱਧੇ। ਆ ਗਏ ਹੁਣ ਏਅਰਪੋਰਟ। ਵਾਟੇ ਦੀ ਜਲਦੀ ਕੱਢ ਲਈਏ।
ਆਇਓ ਮਹਾਰਾਜ।
ਸਤਿ ਸ਼੍ਰੀ ਅਕਾਲ। ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ। ਆ ਜਾ ਨੀ ਮੇਰੇ ਸੋਹਣਾ।
ਚਲੋ ਚਲੋ ਚਲੋ, ਦੋਵੇਂ ਫੜਾਈਆਂ ਕੈਂਚੀਆਂ।
ਵੀਡੀਓ ਲਿਆ ਮੈਂ ਬਣਾਵਾਂ।
ਚੱਲੇ ਫਿਰ ਦੋਨੇ ਦੀ।
ਹਾਂ, ਚੱਲੇ ਆ ਬਸ ਬਸ।
ਮੈਂ ਪ੍ਰਿੰਸ ਭਈਆ ਜੀ ਵੀਡੀਓ ਬਣਾ ਰਹਾ।
ਬਾਏ ਆ ਜੀ, ਚੱਲੇ ਆ ਜੀ ਹੁਣ।
ਵੀਰ ਜੀ, ਇੱਥੇ ਮੇਰੇ ਫੋਨ 'ਚ ਵੀਡੀਓ ਬਣਾਓ।
ਬਸ ਠੀਕ ਹੈ, ਬਸ ਕੱਟ ਦੇ।
ਵਿੱਚ ਬਣਾਇਓ, ਗੋਲ ਜਾ ਕੇ ਬਣਾਇਓ।
ਹੈਲੋ, ਵੀਡੀਓ ਬਣਾਉਣੀ ਆ, ਰੀਲ ਬਣਾਉਣੀ ਆ।
ਇਹ ਨਹੀਂ ਹਟਦੀ ਵੀਰ ਜੀ, ਵੇਖ ਲਓ। ਕੀ ਬਣਾਉਣੀ? ਲਓ ਜੀ, ਹੁਣ ਅਸੀਂ ਆ ਗਏ ਆ ਮਤਲਬ ਜਿੱਥੇ ਆਪਾਂ ਛੱਡ ਕੇ ਚੱਲੇ ਆ।
ਆ ਫਿਰ ਰੋਣੀ ਹੈ।
ਹਾਂ ਓਏ, ਕਰੋ ਕਰੋ ਤਿਆਰੀਆਂ।
ਹਾਂਜੀ ਹਾਂਜੀ
ਬਾਏ।
Bye bye bye.
SP ਜਾ ਰਿਹਾ ਵਾ।
ਐਵੇਂ ਝੂਠ ਮਾਰੀ ਜਾਂਦੇ, ਤੁਸੀਂ ਦੇਖ ਸਕਦੇ ਆ। ਬਾਕੀ ਆਪਾਂ ਦੋਵਾਂ ਚਾਰਾਂ ਦਿਨਾਂ ਤੱਕ ਤੁਹਾਨੂੰ ਸਰਪ੍ਰਾਈਜ਼ ਇੱਕ ਹੋਰ ਦਵਾਂਗੇ ਕਿ ਨਹੀਂ?
ਬਿਲਕੁਲ।
ਆ ਤੁਸੀਂ ਦੇਖ ਸਕਦੇ ਇਹ ਅੰਦਰ।
ਹਾਂਜੀ। ਮੈਂ ਨੂੰ ਉਧਰ ਨੂੰ
ਯਾਰ, ਮੈਂ ਫੁੱਲ ਦਾ ਗੁਲਦਸਤਾ ਹੀ ਨਹੀਂ ਲਿਆ।
ਕੀ?
ਉਹ ਲੈ।
ਉਹ ਮਤਲਬ ਫੁੱਲ ਨਹੀਂ ਤੇ।
ਹਾਂਜੀ,
ਓਹੋ।
ਤੁਸੀਂ ਦੇਖ ਸਕਦੇ ਬਾਕੀ ਤੁਸੀਂ।
ਚੱਲਣਾ ਮੈਂ
ਉਹ ਗੱਲ ਕਰਦੇ, ਠੀਕ ਹੈ ਨਾ?
ਨਹੀਂ ਨਹੀਂ ਆ, ਨਹੀਂ, ਬਹੁਤ ਸੋਹਣੀ। ਹਸਬੰਡ ਨਾਲ ਚੱਲੇ ਹਾਂ।
ਠੀਕ ਆ,
ਫਾਈਨਲੀ ਤੈਨੂੰ ਬੋਲਣਾ ਪੈਣਾ।
ਚਲੋ ਇੰਦਰ ਭਾਜੀ ਛੱਡ ਦੋ ਹੁਣ, ਆਇਓ।
ਮੈਂ ਜਾਣਾ ਯਾਰ ਅੰਦਰ, ਚਾਹ ਚੂਹ ਪੀ ਕੇ ਆਉਣਾ।
ਹੈਂ, ਉਹ ਆ ਜਾ ਚਲੀਏ।
ਚਾਹ ਤੇਰੇ ਵਾਸਤੇ ਗਾਂਹ ਤੱਕ ਸਾਰੇ ਬੈਠੇ ਆ।
ਆ
ਠੀਕ ਹੋ?
ਚਲੋ ਠੀਕ ਹੈ,
ਅਸੀਂ ਕਰ ਲਈ ਸਾਰਾ ਕੁਝ, ਐਂਟਰ ਹੋ ਗਿਆ।
ਠੀਕ ਹੈ, ਬਾਏ ਬਾਏ ਵੀਰ ਜੀ।
ਬਾਏ ਬਾਏ। ਦੇਖ
ਪੈਸੇ ਪੂਸੇ ਹਜੇ ਲੈਣੇ ਤੇ ਦੱਸ ਦਿਓ। ਠੀਕ ਹੈ ਵੀਰ ਜੀ, ਬਾਏ।
ਬਾਏ।
ਆ ਜਾਓ ਓਏ।
ਬਾਏ ਵੀਰ ਜੀ।
ਲਓ ਜੀ ਮਿੱਤਰੋ, ਬਾਏ ਬਾਏ। ਅੱਜ ਦਾ ਵਲੌਗ ਜਿੱਦਾਂ ਵੀ ਜਿੰਨਾ ਵੀ ਬਣਿਆ ਹੋਊਗਾ, ਬਾਕੀ ਤੁਸੀਂ ਸਾਡੇ ਚੈਨਲ ਨਾਲ ਬਣੇ ਰਹੋ, ਠੀਕ ਹੈ ਜੀ। ਚਲੋ ਵੀ ਫਿਰ ਬਾਏ ਬਾਏ, ਟਾਟਾ।
ਚੰਗਾ ਜੀ, ਬਾਏ।
ਬਾਏ ਬਾਏ। ਅੱਜ ਦਾ ਵਲੌਗ ਇੱਥੇ ਤੱਕ ਰਾ, ਬਾਕੀ ਤੁਸੀਂ ਫਿਰ 3-4 ਦਿਨਾਂ ਤੱਕ ਫਿਰ ਆਪਣਾ ਆਊਗਾ ਵਲੌਗ।
ਫੇਰ 3 ਦਿਨਾਂ ਨੂੰ ਫੇਰ ਬਣਾਵਾਂਗੇ।